ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਦਾ, ਤਰੀਕ ਹੈਗੀ ਆ ਸਤਾਰਾਂ ਤੇ ਅੱਜ ਆਪਣਾ ਹੈਗਾ ਜੀ ਹੈਪੀ ਵਾਲਾ birthday. ਆਪਾਂ ਹੁਣ ਆਪਣੀ ਜ਼ਿੰਦਗੀ ਦਾ ਇੱਕ ਸਾਲ ਹੋਰ ਵੱਧ ਗਿਆ ਤੇ ਜ- ਅਹ ਲੰਘ ਗਿਆ, ਸੌਰੀ, ਇੱਕ ਸਾਲ ਲੰਘ ਗਿਆ, ਹੁਣ ਨਵਾਂ ਸਾਲ ਚੜ੍ਹ ਰਿਹਾ ਹੈ ਤੇ ਬੁੱਢੇ ਹੋ ਰਹੇ ਆ ਹੁਣ ਆਪਾਂ। ਤੇ ਆਪਾਂ ਬਸ ਜੀ ਹੁਣ ਅੱਜ ਮੇਰਾ birthday ਆ ਤੇ ਆਪਾਂ ਮੇਰੀ ਮੇਰੀ ਹਰ ਵਾਰ birthday ਨੂੰ ਇਹੀ ਹੁੰਦਾ ਵੀ ਮੈਂ ਕਿਸੇ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਾਂ ਹਰ birthday ਨੂੰ ਮੇਰੇ ਨੂੰ, ਜਾਂ ਆਪਾਂ ਕਿਤੇ ਨਾ ਕਿਤੇ ਜ਼ਰੂਰ ਜਾਂਦੇ ਆ। ਕੋਈ ਵੀ birthday ਹੁੰਦਾ, ਮੇਰੀ ਵਿਸ਼ ਹੁੰਦੀ ਆ ਵੀ ਮੈਂ ਕਿਸੇ ਗੁਰੂ ਘਰ ਦੇ ਦਰਸ਼ਨ ਕਿਸੇ ਵੀ ਗੁਰੂ ਘਰ ਦੇ ਜ਼ਰੂਰ ਕਰਕੇ ਆਉਣੇ ਆ, ਹਨਾ। ਤੇ ਹੁਣ ਆਪਾਂ ਚੱਲੇ ਆ ਗੁਰੂ ਘਰ ਨੂੰ, ਦੇਖਦੇ ਆ ਵੀ ਕਿੱਧਰਲਾ ਟੂਰ ਬਣਦਾ। ਅਹ ਫਿਲਹਾਲ ਤਾਂ ਦੇਖੋ ਵੀ ਫਤਿਹਗੜ੍ਹ ਸਾਹਿਬ ਦਾ ਹੀ ਹੋ ਸਕਦਾ। ਤੇ ਤਿਆਰ ਆਪਾਂ ਹੋ ਗਏ, ਬਸ ਕੋਟੀ ਪਾਉਣੀ ਆ। ਬੱਚੇ ਟਿਊਸ਼ਨ ਗਏ ਹੋਏ ਨੇ ਤੇ ਸਹਿਜ ਦੇ ਪਾਪਾ ਹਜੇ ਆਉਣਾ ਏ, ਅਹ ਲੈ ਕੇ ਉਹਨਾਂ ਨੂੰ ਆਉਣਗੇ ਕਿਉਂਕਿ ਸਾਡੇ ਕੋਲ ਗੱਡੀ ਨਹੀਂ ਹੈਗੀ। ਸਾਡੀ ਗੱਡੀ ਮਤਲਬ ਕਿ ਡਰਾਈਵਰ ਵੀਰੇ ਕੋਲ, ਤੇ ਤਾਂ ਕਰਕੇ ਸਾਨੂੰ ਆਉਣਾ ਜਾਣਾ ਹੁਣ ਬਹੁਤ ਮੁਸ਼ਕਲ ਹੋਇਆ ਪਿਆ ਸਾਨੂੰ ਗੱਡੀ ਕਰਕੇ ਨਾ, ਕਿਤੇ ਜਾ ਵੀ ਨਹੀਂ ਹੁੰਦਾ ਹੈਗਾ। ਤੇ ਗੱਡੀ ਫਿਰ ਹੁਣ ਸਹਿਜ ਦੇ ਪਾਪਾ ਮੇਰੀ ਮਾਸੀ ਕੋਲ ਚਲੇ ਗਏ ਸੀਗੇ, ਫੋਨ ਵਾਲੀ ਗੱਡੀ 'ਚ ਲੈ ਕੇ ਬੱਚਿਆਂ ਨੂੰ ਹੁਣ ਆਉਣਗੇ ਤੇ ਅਸੀਂ ਜਾਵਾਂਗੇ ਫਤਿਹਗੜ੍ਹ ਸਾਹਿਬ ਨੂੰ। ਤੁਸੀਂ ਵੀ ਸਾਡੇ ਨਾਲ ਚੱਲਿਓ, ਤੁਸੀਂ ਵੀ ਦਰਸ਼ਨ ਕਰਿਓ, ਜਿੰਨੇ ਕੁ ਹੋ ਸਕੇ ਮੈਂ ਉਨੇ ਕੁ ਤੁਹਾਨੂੰ ਦਰਸ਼ਨ ਕਰਵਾਉਂਗੀ ਕਿਉਂਕਿ ਹਨੇਰਾ ਬਹੁਤ ਹੋ ਚੁੱਕਿਆ, ਛੇ ਵੱਜ ਗਏ, ਅਸੀਂ ਘੱਟੋ ਘੱਟ ਸੱਤ ਵਜੇ ਪਹੁੰਚਾਂਗੇ ਕਿਉਂਕਿ ਹਜੇ ਘਰੇ ਆਉਣਗੇ ਹਨਾ। ਦੇਖੋ ਕੱਲ੍ਹ ਸੱਤ ਵਜੇ ਤੱਕ ਉੱਥੇ ਪਹੁੰਚਾਂਗੇ ਤੇ ਅੱਠ ਵਜੇ ਸਮਾਪਤੀ ਹੋ ਜਾਂਦੀ ਆ ਹਨਾ। ਤੇ ਤੁਹਾਨੂੰ ਤਾਂ ਹੁਣ ਵੈਸੇ ਹੀ ਪਤਾ ਵੀ ਹਨਾ ਸ਼ਹੀਦੀ ਦਿਨ ਚੱਲ ਰਹੇ ਨੇ ਹਨਾ, ਤੇ ਤਾਂ ਕਰਕੇ ਅਹ ਵੀ ਸੰਗਤ ਦੂਰੋਂ ਦੂਰੋਂ ਆਉਣੀ ਸ਼ੁਰੂ ਹੋ ਜਾਂਦੀ ਆ ਦਿਨਾਂ ਦੇ ਵਿੱਚ। ਤੇ ਕੀ ਜੀ ਆਪਾਂ ਇਹ ਸਮਾਇਆ ਸੀਗਾ ਨਿਊ ਸੂਟ ਆਪਣੇ birthday ਤੇ ਪਾਇਆ, ਤੇ ਇਹਦਾ ਦੁਪੱਟਾ ਏ, ਇਹਦਾ ਦੁਪੱਟਾ ਇਹ ਤੇ ਇਹ ਸੂਟ ਆ ਆਪਣਾ। ਇਹਦੇ ਵਿੱਚ ਥੋੜਾ ਜਿਹਾ ਹੈਂਡ ਵਰਕ ਹੋਇਆ ਹੋਇਆ, ਤੁਹਾਨੂੰ ਦਿਖਣਾ ਨਹੀਂ ਹੈਗਾ। ਆ ਦੇਖੋ ਥੋੜਾ ਥੋੜਾ ਹੈਂਡ ਵਰਕ ਜਿਹਾ ਹੋਇਆ ਹੋਇਆ। ਤੇ ਇਹ ਨਾ ਸਹਿਜ ਨੂੰ ਪਸੰਦ ਆਇਆ ਸੀਗਾ, ਸਹਿਜ ਕਹਿੰਦਾ, ਸਹਿਜ ਦੇ ਪਾਪਾ ਨੂੰ ਔਰ ਸਹਿਜ ਨੂੰ। ਵੈਸੇ ਹੀ ਕਲਰ ਉਹਦੇ ਵਿੱਚ ਆ ਨਹੀਂ ਰਿਹਾ ਹੈਗਾ, ਵੈਸੇ ਪਰਪਲ ਜਿਹੇ ਕਲਰ ਦਾ, ਪਰਪਲ ਵੀ ਨਹੀਂ ਹੈਗਾ ਤੇ ਮਿਕਸ ਜਿਹਾ ਸ਼ੇਡ ਆ ਵੀ, ਮਤਲਬ ਕਿ ਨਾ ਕਿ ਪਰਪਲ ਆ ਨਾ ਕਿ ਉਹ ਆ ਹਨਾ। ਤੇ ਇਹਦੇ ਨਾਲ ਨੂੰ ਹੈਗਾ ਸੀਗਾ ਫਲਾਵਰ ਵਾਲਾ ਦੁਪੱਟਾ, ਦੁਪੱਟਾ ਵੀ ਐਨ ਵਧੀਆ ਖੁੱਲਾ ਡੁੱਲਾ ਏ ਤੇ ਸਟਾਲ ਆ, ਮਤਲਬ ਕਿ ਸਟਾਲ ਹੈ ਇਹਦੇ ਨਾਲ। ਤੇ ਬਸ ਜੀ ਹੁਣ ਅਸੀਂ ਰੈਡੀ ਹੋ ਗਏ। ਸ਼ੂਜ਼ ਮੈਂ ਆਪਣੇ ਘਰ ਵਾਲੇ ਹੀ ਪਾਏ ਆ ਕਿਉਂਕਿ ਗੱਡੀ 'ਚ ਵਾਰ-ਵਾਰ ਉਤਰਨਾ ਚੜ੍ਹਨਾ, ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਹੀ ਹੈ ਜਾਣਾ ਹੀ ਆ ਨਾ, ਤੇ ਤਾਂ ਕਰਕੇ ਆਪਾਂ ਇਹੀ ਪਾ ਲਏ ਸਿੰਪਲ, ਇਹ ਸੌਖੇ ਨੇ, ਮਰਜ਼ੀ ਉਤਾਰੋ ਮਰਜ਼ੀ ਪਾਓ ਜਿਵੇਂ ਹਨਾ। ਤੇ ਚਲੋ ਜੀ ਹੁਣ ਤੁਹਾਨੂੰ ਮੈਂ ਫੇਰ ਮਿਲੂੰਗੀ, ਸਹਿਜ ਦੇ ਪਾਪਾ ਉਹ ਨਹੀਂ ਆ ਜਾਣ, ਫੇਰ ਤੁਹਾਨੂੰ ਮਿਲਦੇ ਹਾਂ ਆਪਾਂ। ਤੇ ਸਾਰੇ ਜਾਣੇ ਮੈਨੂੰ ਵਿਸ਼ ਜ਼ਰੂਰ ਕਰਿਓ ਤੇ thank you so ਮੱਚ ਜਿਨ੍ਹਾਂ ਨੇ ਅੱਜ ਵਿਸ਼ ਕੀਤਾ ਇਹ, ਕਿਉਂਕਿ ਮੇਰਾ ਬਲੌਗ ਤੁਹਾਨੂੰ ਲੇਟ ਮਿਲੂਗਾ, ਅਹ ਜਾਂ ਹੋ ਸਕਦਾ ਕੱਲ੍ਹ ਨੂੰ ਮਿਲੇ ਜਾਂ ਪਰਸੋਂ ਨੂੰ ਮਿਲੇ। ਤੇ thank you ਸਾਰਿਆਂ ਦਾ, ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਵੀ ਮੇਰੇ ਭੈਣ ਭਾਈਆਂ ਨੇ ਮੈਨੂੰ ਵਿਸ਼ਿਸ ਦਿੱਤੀਆਂ ਇੰਸਟਾਗ੍ਰਾਮ, ਫੇਸਬੁੱਕ ਔਰ WhatsApp ਔਰ ਆਪਣਾ YouTube ਤੇ। Thank you so ਮੱਚ ਸਾਰਿਆਂ ਦਾ। ਤੇ ਚਲੋ ਜੀ ਆਪਾਂ ਤੁਹਾਨੂੰ ਹੁਣ ਫੇਰ ਮਿਲਦੇ ਹਾਂ।
ਹਾਂਜੀ ਫਰੈਂਡਸ, ਆਪਾਂ ਆ ਗਏ ਹਾਂ ਫਤਿਹਗੜ੍ਹ ਸਾਹਿਬ। ਕਰੋ ਜੀ ਦਰਸ਼ਨ ਗੁਰਾਂ ਦੀ ਧਰਤੀ, ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੇ। ਤੇ ਸੰਗਤ ਕਾਫੀ ਜ਼ਿਆਦਾ ਆ ਰਹੀ ਆ, ਰਿਹਾਇਸ਼ ਹੋ ਰਹੀ ਆ ਸੰਗਤਾਂ ਦੀ। ਤੇ ਆਪਾਂ ਪਹੁੰਚ ਚੁੱਕੇ ਆ ਫਤਿਹਗੜ੍ਹ, ਸ੍ਰੀ ਫਤਿਹਗੜ੍ਹ ਸਾਹਿਬ। ਕਰੋ ਜੀ ਦਰਸ਼ਨ ਤੁਸੀਂ ਸਾਰੇ ਜਾਣੇ, ਜਿੰਨਾ ਕੁ ਹੋ ਸਕੇ ਆਪਾਂ ਜ਼ਰੂਰ ਕਰਾਵਾਂਗੇ, ਕਿਉਂਕਿ ਮੇਰੇ ਭੈਣ ਭਾਈ ਬਾਹਰ ਬੈਠੇ ਨੇ ਜਿਹੜੇ ਹਨਾ ਨਹੀਂ ਆ ਸਕਦੇ, ਤਾਂ ਉਹ ਜ਼ਰੂਰ ਦਰਸ਼ਨ ਕਰਨਗੇ। ਆਪਾਂ ਜਿੱਥੇ ਤੱਕ ਕਰਾ ਸਕਦੇ ਆਪਾਂ ਜ਼ਰੂਰ ਕਰਾਵਾਂਗੇ। ਲਓ ਜੀ, ਸਹਿਜ ਵੀ ਪਾਪਾ ਚੱਲੇ ਤੇ ਸੰਗਤ ਕਾਫੀ ਆ, ਦੇਖ ਸਕਦੇ ਹੋ ਤੁਸੀਂ, ਤੇ ਜ਼ਿਆਦਾ ਸੰਗਤ ਆ ਤੇ ਟਾਈਮ ਲੱਗੂਗਾ ਮੱਥਾ ਟੇਕਣ ਨੂੰ ਵੀ। ਚਲੋ ਕੋਈ ਗੱਲ ਨਹੀਂ, ਜਦੋਂ ਆਪਾਂ ਆਈ ਗਏ ਦੂਜੇ ਗੁਰਦੁਆਰਾ ਸਾਹਿਬ ਤਾਂ ਆਪਾਂ ਤਾਂ ਫਿਰ ਸ਼ਾਇਦ ਹੀ ਜੋਤੀ ਸਰੂਪ ਜਾਵੇ। ਕੋਈ ਗੱਲ ਨਹੀਂ, ਆਪਾਂ ਸਭਾ ਦੇ ਵਿੱਚ ਜ਼ਰੂਰ ਆਵਾਂਗੇ, ਉਦੋਂ ਦਰਸ਼ਨ ਕਰਾਂਗੇ। ਜੇ ਜਾ ਹੋ ਗਿਆ ਅੱਜ ਬਾਬਾ ਜੀ ਨੇ ਉੱਧਰ ਵੀ ਬੁਲਾਇਆ ਤਾਂ ਆਪਾਂ ਉੱਧਰ ਵੀ ਜ਼ਰੂਰ ਜਾਵਾਂਗੇ, ਜੇ ਨਾ ਜਾ ਹੋਇਆ ਤਾਂ ਫਿਰ ਆਪਾਂ ਇੱਥੇ ਹੀ ਦਰਸ਼ਨ ਕਰਕੇ ਘਰ ਨੂੰ ਵਾਪਸ ਜਾਵਾਂਗੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਗੇਟ ਤੱਕ ਸੰਗਤ। ਆਪਾਂ ਦਰਸ਼ਨ ਕਰ ਲਏ ਜੀ, ਹੁਣ ਆਪਾਂ ਚੱਲੇ ਆਂ ਭੋਰਾ ਮਹਾਰਾਜ ਦੇ ਝੂਲ ਦੇ ਨਿਸ਼ਾਨ ਰਹਿਣ ਪੰਤ ਮਹਾਰਾਜ ਦੇ ਨਿਸ਼ਾਨ ਸਾਹਿਬ ਦਾ। ਦੇਖੋ ਜੀ, ਇੱਕ ਵੱਡਾ ਇੱਕ ਛੋਟਾ। ਤੁਹਾਨੂੰ ਪਤਾ ਹੀ ਹੈ ਵੀ ਕਿਉਂ ਇਹ ਕੀ ਕੀ ਆ ਹਨਾ, ਜਿਹੜੇ ਮੇਰੇ ਭੈਣ ਭਾਈਆਂ ਨੂੰ ਇਤਿਹਾਸ ਬਾਰੇ ਪਤਾ ਉਹ ਸਾਰੇ ਸਮਝ ਜਾਣਗੇ। ਚਲੋ ਜੀ, ਹੁਣ ਮੈਂ ਭੋਰਾ ਸਾਹਿਬ ਚੱਲੀ ਹਾਂ ਦਰਸ਼ਨ ਕਰਨ, ਜੇ ਹੋ ਸਕਿਆ ਤੁਹਾਨੂੰ ਉੱਥੇ ਵੀ ਜ਼ਰੂਰ ਕਰਾਵਾਂਗੇ। ਦਰਸ਼ਨ ਕਰੋ ਜੀ ਭੋਰਾ ਸਾਹਿਬ ਦੇ। ਵਾਹਿਗੁਰੂ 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 ਵਾਹਿਗੁਰੂ। ਕਰੋ ਜੀ ਦਰਸ਼ਨ। ਆਪਾਂ ਭੋਰਾ ਸਾਹਿਬ 'ਚ ਵੀ ਦਰਸ਼ਨ ਕਰਿਆ, ਇਹ ਬਹੁਤ ਵਧੀਆ ਦਰਸ਼ਨ ਹੋਇਆ। ਵੀਡੀਓਜ਼ ਵੀ ਬਣਾ ਰਹੇ ਸੀਗੇ ਪਰ ਮੈਂ ਨਹੀਂ ਬਣਾਈ ਹੈਗੀ, ਮੈਂ ਸਿਰਫ ਰੱਜ ਕੇ ਦਰਸ਼ਨ ਦੀਦਾਰ ਕਰੇ ਨੇ। ਤੇ ਉੱਦਾਂ ਲੋਕ ਬਣਾ ਵੀ ਰਹੇ ਸੀਗੇ ਕਿਉਂਕਿ ਇੰਨੇ ਜ਼ਿਆਦਾ ਖੁੱਲ੍ਹੇ ਦਰਸ਼ਨ ਹੋ ਰਹੇ ਨੇ। ਤੇ ਹੁਣ ਜਾਵਾਂਗੇ ਆਪਾਂ ਗੁਰਦੁਆਰਾ ਮਾਤਾ ਗੁਜਰੀ ਜੀ, ਠੰਡਾ ਬੁਰਜ ਤੇ ਮੱਥਾ ਟੇਕਣ ਚੱਲੇ ਹਾਂ। ਚਲੋ ਜੀ, ਹੁਣ ਸਾਡੇ ਨਾਲ ਤੁਸੀਂ ਵੀ।
ਹੁਣ ਅਸੀਂ ਚੱਲੇ ਹਾਂ ਜੀ ਠੰਡੇ ਬੁਰਜ ਮਾਤਾ ਗੁਜਰ ਕੌਰ ਜੀ ਦੇ ਦਰਸ਼ਨ ਤੁਹਾਨੂੰ ਉੱਥੇ ਵੀ ਕਰਾਉਂਦੇ ਆ, ਦੇਖਦੇ ਆ ਜੇ ਉੱਥੇ ਵੀ ਦਰਸ਼ਨ ਕਰਾ ਹੋਏ। ਵੀਡੀਓ ਥੋੜੀ ਜਿਹੀ ਤੁਹਾਡੀ ਜ਼ਰੂਰ ਬਣਾਉਂਗੇ, ਜ਼ਰੂਰ ਤੁਹਾਡੇ ਲਈ ਦਰਸ਼ਨ ਕਰਾਵਾਂਗੇ। ਤੇ ਵਾਹਿਗੁਰੂ ਜੀ ਕਿਰਪਾ ਕਰਨਗੇ ਤਾਂ ਆਪਾਂ ਸਭਾ ਦੇ ਵਿੱਚ ਵੀ ਜ਼ਰੂਰ ਆਉਂਦੇ ਹਾਂ ਇੱਕ ਦਿਨ। ਤੇ ਵਾਹਿਗੁਰੂ ਕਿਰਪਾ ਕਰਕੇ ਬਣਾਈ ਰੱਖਣ ਬਸ ਆਪਣੀ। ਤੇ ਇਹੋ ਜਿਹਾ ਵੀ ਦਿਨ ਆ ਜਾਵੇ ਸਾਡੇ, ਵਾਹਿਗੁਰੂ ਜੀ ਆਪਣੇ ਸਾਡੇ ਤੋਂ ਸੇਵਾ ਲੈਣ ਦਿਨ ਦਿਨ ਮੇਰੇ ਬੱਚਿਆਂ ਸਮੇਤ ਹਨਾ। ਵਾਹਿਗੁਰੂ ਜੀ ਇੱਦਾਂ ਦੇ ਦਿਨ ਵੀ ਲਿਆ ਦਿਓ ਵੀ ਅਸੀਂ ਤਿੰਨੇ ਦਿਨ ਸੇਵਾ ਇੱਥੇ ਰਹਿ ਕੇ ਕਰੀਏ। ਕਰੋ ਜੀ ਠੰਡੇ ਬੁਰਜ ਦੇ ਦਰਸ਼ਨ। ਚਲੋ ਜੀ, ਤੁਹਾਨੂੰ ਫੇਰ ਮਿਲਦੇ ਹਾਂ ਗਾਹਾਂ ਜਾ ਕੇ। ਹਾਂਜੀ ਫਰੈਂਡਸ, ਆਪਾਂ ਆ ਗਏ ਹਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ। ਜੋਤੀ ਸਰੂਪ ਗੁਰਦੁਆਰਾ ਸਾਹਿਬ ਆਪਾਂ ਆ ਗਏ। ਇੱਧਰ ਵੀ ਸੰਗਤ ਕਾਫੀ ਆ। ਹੁਣ ਤੁਹਾਨੂੰ ਪਤਾ ਸਭਾ ਦੇ ਦਿਨ ਨੇੜੇ ਆ ਗਏ, ਹੁਣ ਸੰਗਤ ਆਉਣੀ ਆਉਣੀ ਆ ਹਨਾ। ਤੇ ਇਹਦੇ ਦਰਸ਼ਨ ਤੁਸੀਂ ਇੱਥੇ ਤੋਂ ਕਰ ਲਓ, ਹੋ ਸਕਿਆ ਤਾਂ ਅੰਦਰ ਕਰਵਾ ਦੂੰਗੀ, ਨਹੀਂ ਨਾ ਸਹੀ, ਤੁਸੀਂ ਇੱਥੇ ਤੋਂ ਹੀ ਦਰਸ਼ਨ ਕਰ ਲਓ ਸਾਰੇ ਜਾਣੇ। ਚਲੋ ਜੀ, ਹੁਣ ਮੈਂ ਮੱਥਾ ਟੇਕ ਲਵਾਂ ਜਾ ਕੇ।
ਆ ਦੇਖੋ ਜੀ।
ਆਪ ਕਿੱਧਰ ਆ?
ਹੈਲੋ, ਉਹ ਮੈਂ ਉਹ ਆਏ ਕਹਿੰਦੇ ਵੀ ਮੰਡੀ ਵਾਲਾ ਕੋਈ ਸਮਾਨ ਦੇ ਤਾ ਤੇ ਵੀ ਕੋਈ ਜਿਹੜਾ ਲਿਆਉਣਾ।
ਲੈਣਾ ਵੀ ਦਾ ਲੈ ਲੈ
ਇੱਕ ਨਹੀਂ ਦੇ ਦਿਓ ਪਾਪਾ।
ਲੈ ਜਾ, ਲੈ ਜਾ ਪੁੱਤ, ਰੱਖ ਲੈ।
ਆ ਦੇਖੋ birthday ਕੁਈਨ, ਭੁੱਖੀ ਲੱਗੀ ਆ।
ਸੋਇਆ ਚਾਪ ਖਾਏਂਗੇ।
ਇਹਦਾ birthday party ਇਹ ਕਰਨ ਲੱਗੀ ਆ ਅੱਜ, ਇਹਦਾ birthday, ਇਹਦਾ ਪਾਰਟੀ ਕਰਨ ਲੱਗੀ ਆ।
ਅੱਜ ਪੈਸੇ ਮੰਮਾ ਦੇਣਗੇ।
ਨਹੀਂ ਨਹੀਂ, ਪੈਸੇ ਨਹੀਂ ਦੇਣੇ ਨਾ, ਠੀਕ ਹੈ? ਨਹੀਂ।
ਨਾ ਬਈ, ਤੁਹਾਡੀ ਵਾਈਫ ਆ, ਤੁਹਾਨੂੰ ਤੁਹਾਡਾ ਹੱਕ ਹੁੰਦਾ।
ਮੇਰੇ ਵੱਲੋਂ ਇੱਕ ਇੱਕ ਰੈਪਕਿਟਾਂ ਦਾ packet gift.
Gift, best gift. ਹਾਂਜੀ।
ਪਾਪਾ ਦਾ ਨੱਕ ਸਾਫ਼ ਨੱਕ ਸਾਫ਼ ਕਰਨ ਵਾਸਤੇ ਪਾਪਾ ਦਾ।
ਪਾਪਾ ਦਾ ਕਿਹੜਾ ਨੱਕ ਗੰਦਾ ਹੁੰਦਾ? ਅੰਮਾ ਗੱਲ ਕੈਚ ਕਰਕੇ
ਕਹਿਣਾ ਤੇ ਦੋ ਕਹਿਣਾ।
ਆ ਦੇਖੋ ਮੇਰੇ ਪਾਪਾ ਆ, ਮੈਂ ਤੇ ਮੈਨੂੰ ਦਿਖਾਓ
ਅੱਛਾ, ਸੈਵੀ ਨੇ ਆਪਣੇ ਕੱਪੜੇ ਦਿਖਾਉਣੇ ਨੇ।
ਨਵੇਂ ਕੱਪੜੇ।
ਅਗਲੀ ਨਵੇਂ ਕੱਪੜੇ ਪਾਈ ਫਿਰਦੀ ਆ। ਪੈਂਟਾਂ ਨਵੀਂ ਲੈ ਕੇ ਆਈ ਸੀ?
ਨਾ, ਇਹ ਤਾਂ ਉਹੀ ਜਿਹੜੀ birthday ਨੂੰ ਲਿੱਤੀ ਸੀ। ਨਵੀਂ ਵਾਲੀ ਮੈਂ ਜਾਣ ਕੇ ਨਹੀਂ ਪਾਈ, ਉਹ ਕੋਰੀਅਨ ਟੌਪ ਨਾਲ ਪਾਉਂਗੀ।
ਉਹ ਹੈਗੇ ਆ ਜਿਹੜੇ ਵੀਰੇ ਮਨੀ ਸੋਇਆ ਚਾਪ ਵੀਰਾ ਬਹੁਤ ਮਸ਼ਹੂਰ ਆ ਜੀਟੀਬੀ ਮਾਰਕੀਟ 'ਚ। ਤੇ ਰਵੀਜੋਤ ਸਿੰਘ। ਚਲੋ ਜੀ, ਸਾਡੀ ਸੋਇਆ ਚਾਪ ਆ ਗਈ।
ਹਾਂ ਹਾਂ, ਲੈ ਲੈ, ਵਧੀਆ ਗੱਲ ਆ, ਆਪਾਂ ਦੇਖਾਂਗੇ ਫਿਰ ਲੈ ਕੇ ਆਏ।
ਮਮਾ, ਐਕਸਟਰਾ
ਇਹਨੂੰ ਦਿਖਾਈ ਵੀ ਨਾ।
ਸੋਇਆ ਚਾਪ ਖਾ ਲਓ ਜੀ ਜਿਹਨੇ ਜਿਹਨੇ ਖਾਣੀ ਆ।
ਮੈਂ ਕਿਹਾ ਕਿਸੇ ਨੂੰ ਦਿਖਾਈ ਨਾ ਹਲੇ ਆਪਾਂ ਫੋਨ।
ਚਲੋ ਜੀ, ਹੁਣ ਅਸੀਂ ਖਾ ਲਈਏ ਜੀ। ਫਰੈਂਡਸ, ਅਸੀਂ ਹੁਣ ਆ ਗਏ ਜੀ ਲਲਹੇੜੀ ਰੋਡ ਤੇ। ਆਏ, ਅਸੀਂ ਖਾਇਆ ਏ ਅਹ ਸੋਇਆ ਚਾਪ ਖਾ ਕੇ ਆਏ ਆ ਤੇ ਮੈਂ ਗ੍ਰੇਵੀ ਚਾਪ ਦੇ ਨਾਲ ਇੱਕ ਤੰਦੂਰੀ ਰੋਟੀ ਖਾ ਕੇ ਆਈ ਆ।
ਹੈਲੋ ਬਾਏ।
ਤੇ ਅਵਿਜੋਤ ਬੈਠਾ ਪਿੱਛੇ। ਤੇ ਉਹ ਉੱਥੇ ਹੁਣ ਅਸੀਂ ਲੈਣ ਲੱਗੇ ਆ ਗਜਰੇਲਾ, ਗਰਮ ਗਰਮ ਗਜਰੇਲਾ ਗਜਰੇਲਾ।
ਗਸਰੇਲਾ ਗਸਰੇਲਾ ਗਸਰੇਲਾ।
ਅਹ ਅਸੀਂ ਕੇਕ ਕੂਕ ਨਹੀਂ ਕੱਟਣਾ ਹੈਗਾ ਸਵੀਟਸ, ਬਸ ਕੇਕ ਖਾਵਾਂਗੇ ਸਵੀਟ ਚ। ਕੇਕ ਕੂਕ ਜਦੋਂ ਮਨ ਹੁੰਦਾ ਉਦੋਂ ਕੱਟ ਵੀ ਲੈਂਦੇ ਆ, ਜਦੋਂ ਨਹੀਂ ਮਨ ਹੁੰਦਾ ਨਹੀਂ ਵੀ ਕੱਟਦੇ, ਜ਼ਰੂਰੀ ਨਹੀਂ ਹੈਗਾ। ਕਿਉਂਕਿ ਸਭ ਤੋਂ ਬੜੇ ਤਾਂ ਆਪਾਂ ਨੂੰ ਨਾ ਦਰਸ਼ਨ ਸੀਗਾ ਮੈਨੂੰ ਵੀ ਹਾਂ ਉਹ ਨਾ ਮੇਰੇ ਰਹਿ ਜਾਣ, ਤੇ ਉਹ ਆਪਾਂ ਕਰ ਲਏ। ਤੇ ਬਾਕੀ ਕੇਕ ਕੂਕ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਵੀ ਅਸੀਂ ਕੇਕ ਕੂਕ ਦੇ ਘੱਟੇ ਸ਼ੌਕੀਨ ਆ, ਸਾਨੂੰ ਘੱਟੇ ਪਸੰਦ ਆ, ਖਾਣਾ ਜ਼ਿਆਦਾ ਵਧੀਆ ਨਹੀਂ ਲੱਗਦਾ ਹੈਗਾ।
ਗਾਇਸ, ਪਰ ਮੇਰੇ happy birthday ਨੂੰ ਕੱਟੋਗੇ ਦਸ ਜਨਵਰੀ ਨੂੰ, ਟੈਨਸ਼ਨ ਹੀ ਨਹੀਂ ਕੋਈ।
ਤੇ ਕੱਟਦੀ ਵੀ ਹੁੰਨੀ ਆ ਮੈਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਦੋਂ ਮੂਡ ਤੇ ਆ ਮੇਰਾ, ਜੇ ਮੈਂ ਕੱਟਣਾ ਹੁੰਦਾ ਫਿਰ ਕੱਟ ਵੀ ਲਈਦਾ, ਜਾਂ ਨਹੀਂ ਕੱਟਣਾ ਹੁੰਦਾ ਤਾਂ ਨਹੀਂ ਵੀ ਕੱਟੀਦਾ। ਹੁਣ ਸ਼ਾਇਦ ਪਾਪਾ ਨੇ ਅਸੀਂ ਕੱਟਿਆ, ਮੈਂ ਵੀ ਨਹੀਂ ਕੱਟਣਾ ਆਪਣਾ, ਕਿਉਂਕਿ ਇਹਨਾਂ ਦੇ ਵਾਰ ਨੂੰ ਇਹ ਬਿਮਾਰ, ਮੰਮੀ ਬਿਮਾਰ ਸੀ, ਆਪ ਵੀ ਬਿਮਾਰ ਸੀ, ਇਹ ਮੈਂ ਵੀ ਬਿਮਾਰ ਸੀ, ਤਾਂ ਕਰਕੇ ਫਿਰ ਤਾਂ ਕਰਕੇ ਫਿਰ ਆਜੋ ਜੀ, ਖਾ ਲਓ ਗਰਮ ਗਰਮ ਗਜਰੇਲਾ।
ਟੌਫੀਆਂ ਲੈਣੀ ਓਏ ਆਇਆ।
ਹੁਣ ਅਸੀਂ ਗਜਰੇਲਾ ਇੰਜੋਏ ਕਰਦੇ ਹਾਂ, ਤੁਸੀਂ ਵੀ ਖਾ ਲਓ ਗਰਮ ਗਰਮ। ਤੇ ਬਸ ਜੀ, ਹੁਣ ਤਾਂ ਕਰਕੇ ਫਿਰ ਹੁਣ ਆਪਾਂ ਨਹੀਂ ਕਰਦੇ ਹੈਗੇ। ਚਲੋ ਜੀ, ਤੁਹਾਨੂੰ ਦਿਖਾਈ ਕਿ ਖੜਾਈ। ਯਾਰ, ਇਹਨੇ ਖੋਆ ਜ਼ਿਆਦਾ ਘੱਟ ਪਾਇਆ। ਹੂੰ
ਸਵਾਦ ਹੁੰਦਾ।
ਚਲੋ ਜੀ, ਅਸੀਂ ਖਾ ਲਈਏ, ਹੁਣ ਤੁਹਾਨੂੰ ਫੇਰ ਮਿਲਦੇ ਆ। ਹਾਂਜੀ, ਅਸੀਂ ਆ ਗਏ ਜੀ ਘਰ, ਟਾਈਮ ਹੋ ਗਿਆ ਦਸ ਵੱਜ ਗਏ। ਇੱਧਰ ਸਾਡੀ ਦੀਦੀ ਚੇਂਜ ਕਰਨ ਲੱਗੀ ਆ, ਇੱਧਰ ਮੈਂ ਵੀ ਚੇਂਜ ਕਰੂੰਗੀ, ਹਲੇ ਦੀਦੀ ਕਰ ਲਵੇ ਪਹਿਲਾਂ। ਮੈਂ ਮੇਰਾ ਇੱਕ ਦੋ ਚੀਜ਼ਾਂ
ਮੇਰਾ ਤੁਹਾਡੇ ਨਾਲ ਕੀ ਉਹ ਆ ਜਿਹੜਾ ਦੀਦੀ ਕਰ ਲਵੇ।
ਮੈਂ ਇੱਕ ਇੱਕ ਅੱਧੀ ਚੀਜ਼ ਲੈਣੀ ਸੀਗੀ, ਮੇਰੀ ਰਹਿ ਗਈ, ਤੇ ਕਿਉਂਕਿ ਸ਼ਾਪਸ ਬੰਦ ਹੋ ਗਈਆਂ ਸੀਗੀਆਂ, ਤੇ ਤਾਂ ਕਰਕੇ ਹੁਣ ਆਪਾਂ ਇਹਦੇ 'ਚ ਤਾਂ ਕੁਝ ਨਹੀਂ ਹੈਗਾ। ਤੇ ਆਪਾਂ ਇੱਕ ਲੈ ਕੇ ਆਏ ਆ ਉਹ ਮਿੱਟੀ ਦਾ ਭਾਂਡਾ, ਇਹ ਸਵੇਰੇ ਆਪਾਂ ਰੱਖਾਂਗੇ ਇਹਨੂੰ ਬਾਹਰ। ਇਹ ਨਾ ਮੇਰਾ ਟੁੱਟ ਗਿਆ ਸੀਗਾ, ਬੱਚਿਆਂ ਨੇ ਤੋੜਤਾ ਸੀ ਉਸ ਦਿਨ, ਖੇਡਣ ਲੱਗੇ ਹੋਏ ਸੀਗੇ। ਇਹ ਨਾ ਡੋਗੀ ਡੁੱਗੀ ਨੂੰ ਰੋਟੀ ਵਗੈਰਾ ਹਨਾ ਪੈ ਜਾਂਦੀ ਆ, ਤਾਂ ਕਰਕੇ। ਤੇ ਬਾਕੀ ਜੀ thank you so much ਸਾਰਿਆਂ ਦੇ ਇੰਨੀਆਂ ਸੋਹਣੀਆਂ ਵਿਸ਼ਿਜ਼ ਦੇਣ ਲਈ। ਤੇ ਪਾਪਾ
ਮੰਮਾ, ਇਹ ਹੁਣ ਆਏ ਆ ਇਹ।
ਆ ਇਹਦੇ ਚ ਮੂੰਹ ਕਿੰਨਾ ਪਤਲਾ ਲੱਗਦਾ ਹਨਾ?
ਵੀਡੀਓ ਬਣਾ ਰਹੇ ਹੋ?
ਹੂੰ, ਮੂੰਹ ਪਤਲਾ ਲੱਗਦਾ ਨਾ, ਦੇਖ ਕਿਵੇਂ ਕਮਜ਼ੋਰ ਹੋ ਗਈ ਆ।
ਯੈਸ।
ਦੇ ਮੇਰੀ ਗਰਦਨ ਵੀ ਹੁਣ ਤਾਂ ਦਿਖਣ ਲੱਗ ਗਈ।
ਗਰਦਨ ਤਾਂ ਮੂੰਹ ਪਤਾ ਪਤਲਾ ਹੋ ਗਿਆ, ਥੋੜਾ ਮੋਟਾ ਹੋ ਗਿਆ।
ਨਹੀਂ, ਆ ਦੇਖਾ ਜਿਵੇਂ ਮੇਰੀ ਗਰਦਨ ਨੂੰ ਤੁਹਾਨੂੰ ਦਿਖਣ ਹਨਾ, ਫਿਰ ਮੈਂ ਜਦ ਪਤਲਾ ਹੋ ਜਾਂਦਾ ਨਾ, ਮੈਨੂੰ ਆਪਣੇ ਆਪ ਮੇਰੀ ਆਹ ਚੀਜ਼ ਐ ਦਿਖਣ ਲੱਗ ਜਾਂਦੀ ਆ, ਇਹ ਗਰਦਨ।
ਗਰਦਨ ਤੋਂ ਲੱਗ ਪਤਲੀ ਹੋ ਗਈ ਥੋੜੀ।
ਜਾਂ ਮੋਟਾ ਹੋ ਜਾਂਦਾ ਫਿਰ ਐ ਹੋ ਜਾਂਦੀ ਹੈ ਗਰਦਨ, ਨਹੀਂ ਫਿਰ ਐ ਹੋ ਜਾਂਦੀ ਆ।
ਇਹਨਾਂ ਨੂੰ ਪੁੱਤ ਪਾ ਦੇ ਹੋਰ ਕੁਛ ਖਾਣ ਨੂੰ।
ਗਾਇਸ, ਮੈਂ ਲੈ ਕੇ ਆਈ ਹਾਂ ਜੀ ਕਿ ਰੇੜੀ ਵਾਲੇ ਦੇ
ਇਹ ਹੈ ਮੇਰਾ ਬੁੱਢਾ ਬੁੱਢਾ, ਇਹ ਹੈ ਬੁੱਢਾ ਤਾਂ ਸੁੱਕੀ ਰਹਿ ਗਈ ਹੁਣ।
ਬਾਜਰਾ ਪਾਇਆ ਕੋਈ ਹੋਰ ਪਾ ਦੇ ਇਹਨਾਂ ਨੂੰ, ਬਾਲਦੇ ਨੇ।
ਕੈਂਡੀਜ਼।
ਮੂੰਗਫਲੀ ਦੇ ਦਾਣੇ ਪਾ ਦੇ ਜੇ ਹੈਗੇ। ਮੂੰਗਫਲੀ ਤਾਂ ਖਤਮ ਹੋ ਗਈ ਹੁਣ।
ਆ ਜੈਲੀ ਵਾਲੀਆਂ ਨਾ,
ਮੂੰਗਫਲੀ ਪਈ ਆ ਹੋਇਆ।
ਖਾ ਲਓ, ਤੁਹਾਡੀ ਉਹ ਆਈ।
ਨਾ।
ਹੋਰ ਕੁਛ ਪਾ ਦੇ ਪੁੱਤ।
thank you.
ਹੋਰ ਕੁਛ ਨਹੀਂ।
ਹੋਰ ਨਹੀਂ ਕੁਛ ਵੀ ਇਹਨਾਂ ਨੂੰ ਹੁਣ ਖਾਣ ਨੂੰ ਦੇਣਾ ਹੈਗਾ।
ਰੋਟੀ ਪਈ ਹੋਣੀ ਆ ਪੁਰਾਣੀ, ਉਹ ਵੀ ਪਾ ਦੇ।
ਲੈ ਨਹੀਂ, ਹੋਰ ਨਹੀਂ ਇਹਨਾਂ ਰੋਟੀ ਨਹੀਂ ਖਾਂਦੇ।
ਮੰਮਾ, ਮੰਮਾ, ਮੈਂ ਦੇਖੋ, ਮੈਂ ਬੂਟ ਖੋਲਦੀ, ਸਾਡੇ
ਬਾਜਾ ਪਾਇਆ ਹੋਇਆ।
ਸੇਬ ਪਾ ਲੈਣੇ, ਕੇਲਾ
ਉਹਦੇ ਵਿੱਚ ਰੱਖੋ
ਆ ਮੇਰੇ ਵੀ
ਪਾ ਦੇ ਕੋਈ ਪਿਆ।
ਆਪਣੇ।
ਰੱਖੀ ਬਣੇ,
ਉਹਨੂੰ ਕਹੋ, ਅਭੀ ਨੂੰ ਕਹੋ ਆਪਣੇ ਰੱਖੇ।
ਅਭੀ ਬੂਟ ਰੱਖੀ ਪੁੱਤ ਮੇਰੇ।
ਸੁੱਕੇ ਨੇ, ਸੁੱਕੇ ਨੇ।
ਹਾਂ।
ਮੇਰੇ ਨਹੀਂ ਆਏ, ਕਹੋ ਉਹਨੂੰ, ਕਹੋ ਆਪਣੇ ਰੱਖੇ।
ਓ ਯਾਰ, ਮੈਂ ਨਹੀਂ ਆਗੇ ਬਾਜਾ ਪਾਇਆ ਹੋਇਆ।
ਚੱਲ ਠੀਕ।
ਆਈ ਗਾ ਬੱਕਰਾ ਲੈਂਦੇ।
आज मेरा birthday है, मैं भी बुढ़ी हो गई हूँ, इस बुढ़े के साथ साथ बुढ़ी होती जा रही हूँ। ये बुढ़ा मेरे से पहले बुढ़ा हो रहा, ये बुढ़ा मेरे से पहले बुढ़ा हो रहा है, मैं थोड़ा लेट बुढ़ी हो रही हूँ।
ਪਾਪਾ, ਮੰਮਾ ਯਾਰ ਵਿੱਚ ਨਹੀਂ ਆ।
अरे बुढ़िया रे बुढ़िया,
ਬਾਬਲੋ, ਕਿਵੇਂ ਆ?
ਮੈਂ ਪੁੱਤ
ਤੂੰ ਬੁੱਢਾ ਮੈਂ ਬੁੱਢੀ ਤੇਰੇ ਨਾਲ ਦੀ ਵੇ, ਚੱਲ ਜੇ ਹੋ ਜਾਵੀਆ ਬੁੱਢਿਆ ਦਿਲ ਵਾਲਾ ਵੇ।
ਚੱਲਿਆ
ਮੈਂ ਕੁੜੀ ਆ, ਮੈਂ ਕੁੜੀ ਆ, ਮੈਂ ਕੁੜੀ ਆ, ਤੂੰ ਹੈਗਾ ਬੁੱਢਾ ਵੇ, ਚੱਲ ਜੇ ਹੋ ਜਾਵੀ ਹੈ ਮੇਰੇ ਦਿਲ ਵਾਲਾ ਵੇ।
ਮੈਂ ਕੱਲ ਨੂੰ ਮੇਰੇ ਕੱਲ ਨੂੰ ਕੱਪੜੇ ਧੋ ਦੀ ਸਾਰੇ, ਪਰਸੋਂ ਨੂੰ ਕਰਿਆ ਹੁਣ।
ਉੱਧਰ ਹੋ ਜਾ।
ਚਲੋ ਜੀ, ਹੁਣ ਆਪਾਂ ਵਲੌਗ ਦਾ ਕਰਦੇ ਆ ਐਂਡ
ਮੈਂ ਤਾਂ ਉਹਨਾਂ ਨੂੰ ਬਲੌਗ ਨਹੀਂ ਆਉਂਦੀ।
ਐਂਡ
ਤੇ ਮਿਲਾਂਗੇ ਕੱਲ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਜੀ ਸ਼ੁਰੂਆਤ ਦੇ ਨਾਲ। ਅੱਜ ਦਾ ਵਲੌਗ ਸਾਡਾ ਬਸ ਇਹੀ ਸੀਗਾ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਅਭੀ ਵਿੱਚ ਰੱਖੀ ਮਾੜੇ ਕੋਲ ਤਾਂ ਖੜਾ।
ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਸੀ ਕਰਵਾ ਤੇ ਅਸੀਂ ਖੁਦ ਕਰਨੇ ਸੀ ਖੁਦ ਵੀ ਕਰ ਲਏ। ਜਿੰਨਾ ਕੁ ਹੋ ਸਕਿਆ ਮੈਂ ਤੁਹਾਨੂੰ ਓਨੇ ਦਰਸ਼ਨ ਕਰਵਾਏ। ਜੇ ਤੁਹਾਨੂੰ ਵਧੀਆ ਲੱਗਦਾ ਤਾਂ ਪਲੀਜ਼ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਬਾਕੀ ਹੁਣ ਆਪਾਂ ਸਵੇਰੇ ਦੇਖਾਂਗੇ ਕਿਵੇਂ ਦਾ ਵਲੌਗ ਬਣਾਉਂਦੇ ਆ, ਨਹੀਂ ਬਣਾਉਂਦੇ। ਇੱਕ ਵਲੌਗ ਮੈਂ ਡਿਲੀਟ ਕੀਤਾ, ਬਣਿਆ ਪਿਆ ਸੀ, ਡਿਲੀਟ ਕਰਨਾ ਪਿਆ ਮੈਨੂੰ ਕਿਉਂਕਿ ਫਿਰ ਇਹ ਸ਼ੂਟ ਨਹੀਂ ਸੀ ਹੋਣਾ, ਕਿਉਂਕਿ ਉਹ ਮੇਰੇ ਤੋਂ ਪਿਆ ਨਹੀਂ ਸੀਗਾ ਤਾਂ ਕਰਕੇ। ਤੇ ਬਾਕੀ ਜੀ ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ ਤੇ ਨਵੀਂ ਸ਼ੁਰੂਆਤ ਦੇ ਨਾਲ।
ਹਾਂਜੀ ਹਾਂਜੀ।
ਓਕੇ ਜੀ, bye bye, good night, take care, sweet dreams, bye bye.